ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ, ਆਪਦੀ ਪਾਰਟੀ ਲੈ ਕੇ ਆਓ। ਭਰਾਵਾ, ਮਸਾਂ ਤਾਂ ਖਹਿੜਾ ਛੁਡਾਇਆ ਤੁਹਾਡੇ ਤੋਂ, ਦੁਬਾਰੇ ਕਿਉਂ ਪੰਗਾ ਲਈਏ ਅਸੀਂ ਯਾਰ? ਅੱਛਾ, ਜੇ ਇੰਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ? ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੀ? ਮੈਂ ਤਾਂ ਕਲਾਕਾਰ ਸੀ ਬੜਾ ਵਧੀਆ, ਕੋਈ ਫੇਲ ਕਲਾਕਾਰ ਨਹੀਂ ਸੀ। ਤਿੰਨ ਚਾਰ ਲੱਖ ਰੁਪਈਆ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ। ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ ਸੀ, ਫਿਲਮ ਵਾਲਿਆਂ ਤੋਂ ਹੋਰ ਵੱਧ ਲੈ ਲੈਂਦਾ। ਆ ਮੇਰੇ ਨਾਲ ਦੇ ਨੇ ਸਾਰੇ, ਬਿੰਨੂ ਹੋਰੀ, ਕਰਮਜੀਤ ਹੋਰੀ, ਜੁਗਨੂ ਵਾਲੀ ਟੀਮ ਹੀ ਹੈ। ਸਾਨੂੰ ਇੱਥੇ ਕਿਉਂ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ? ਉਧਰੋਂ ਬਾਜਵਾ ਗਾਲਾਂ ਕੱਢੀ ਜਾਂਦਾ, ਇਹ ਕਿੱਥੋਂ ਆ ਗਏ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਮੈਂ ਕਿਹਾ ਜੀ ਅਸੀਂ ਤਾਂ ਹੁਣ ਆ ਗਏ ਫਿਰ। ਹੁਣ ਸਾਨੂੰ ਤਾਂ ਲੋਕਾਂ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ। ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ, ਫਿਰ ਅੱਕ ਕੇ ਅਸੀਂ ਆ ਗਏ, ਅਸੀਂ ਆ ਕੇ ਕੰਮ ਸਿੱਖ ਗਏ। ਹੁਣ ਮੈਂ ਤਾਂ ਕਹਿਣਾ ਹੁੰਦਾ, ਮੈਂ ਅੱਜ ਵੀ ਕਹਿ ਦਿੰਦਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ। ਪਹਿਲਾਂ ਜਵਾਕ ਅੱਧੀ ਕੈਂਚੀ ਸਿੱਖਦਾ, ਡਿੱਗ ਪੈਂਦਾ ਉਹ ਚ ਕਦੇ ਕਦੇ, ਲੱਤ ਤੇ ਸੱਟ ਜਿਹੀ ਵੱਜ ਜਾਂਦੀ, ਖੁੱਚ ਇੱਥੇ ਖੁੱਚ ਜੀ ਤੇ ਮੇਰੇ ਵੀ ਨਿਸ਼ਾਨ ਜਿਹੇ ਹੈਗੇ ਨੇ ਅਜੇ ਵੀ। ਫਿਰ ਉਹ ਪੂਰੀ ਕੈਂਚੀ ਮਾਰਨ ਲੱਗ ਜਾਂਦਾ, ਡੰਡੇ ਨੂੰ ਫੜ ਕੇ, ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ, ਉਦੋਂ ਉਹਦਾ ਕੰਟਰੋਲ ਥੋੜ੍ਹਾ ਸਾਈਕਲ ਤੇ ਵੱਧ ਜਾਂਦਾ। ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ। ਫਿਰ ਉਹ ਡੰਡੇ ਤੇ ਆ ਜਾਂਦਾ, ਡੰਡੇ ਤੇ, ਇਕੱਲੇ ਡੰਡੇ ਤੇ। ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ, ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ, ਕੰਧ ਕੁੰਧ ਚ ਮਾਰ ਕੇ ਖੜਾਉਂਦਾ। ਫਿਰ ਉਹ ਵੀ ਇਹ ਚ ਮਾਰਦੇ ਆ ਤੇ ਉੱਥੇ ਉਤਰ ਜਾਂ, ਕੋਈ ਗੱਲ ਨਹੀਂ, ਸਾਈਕਲ ਡਿੱਗ ਪਊਗਾ। ਫਿਰ ਉਹ ਕਾਠੀ ਤੇ ਆ ਜਾਂਦਾ ਜੀ। ਕਾਠੀ ਤੇ ਜਦੋਂ ਆ ਗਿਆ ਨਾ, ਕੰਟਰੋਲ ਹੋ ਜਾਂਦਾ ਉਹਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਇੱਥੋਂ ਸੱਜੇ ਮੋੜਨਾ, ਇੱਥੋਂ ਖੱਬੇ ਮੋੜਨਾ, ਆਹ ਬ੍ਰੇਕ ਨੇ। ਫਿਰ ਉਹ ਇਕੱਲੇ ਕਾਠੀ ਤੇ ਤਾਂ ਆ ਜਾਂਦਾ। ਜਦੋਂ ਉਹਨੂੰ ਕੋਈ ਬੰਦਾ ਮਿਲ ਜੇ, ਬਾਈ ਸ਼ਹਿਰ ਚੱਲੇ ਹਾਂ, ਮੈਨੂੰ ਲੈ ਜਾ, ਉਹ ਕਹਿੰਦਾ ਬਾਈ ਐਂ ਕਰ, ਦੇਖ ਤੇਰੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਮੈਨੂੰ ਖਿੱਚਣਾ ਨਹੀਂ ਆਉਂਦਾ, ਵੀ ਤੂੰ ਚਲਾ ਲਾ, ਮੈਂ ਮਗਰ ਬਹਿ ਜਾਣਾ। ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ, ਬੈਲੈਂਸ ਨਹੀਂ ਬਣਦਾ। ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ। ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ, ਪੂਰੀ ਕੈਂਚੀ, ਡੰਡਾ, ਕਾਠੀ, ਹੁਣ ਖਿੱਚਣਾ ਵੀ ਆ ਗਿਆ। ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਭੇ ਛੱਡਿਆ ਉਹਨੇ ਆ।
ਨਾਭੇ ਤੱਕ ਖਿੱਚਣਾ ਆ ਗਿਆ ਸਾਨੂੰ। ਇਹੀ ਕਹਿੰਦੇ ਸੀ ਨਾ, ਤਜਰਬਾ ਨਹੀਂ ਹੈਗਾ। ਮੈਂ ਕਿਹਾ ਤਜਰਬੇਕਾਰਾਂ ਤੋਂ ਤਾਂ ਦੁਖੀ ਨੇ, ਇਹਦੇ ਕੋਲੇ ਤਜਰਬਾ ਨਹੀਂ। ਤਜਰਬਾ ਕਾਹਦਾ ਤਜਰਬਾ? ਹਾਂ, ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣ ਦਾ ਬਹੁਤ ਤਜਰਬਾ ਹੈ। ਉਹ ਇਹਨਾਂ ਨੇ ਕਦੇ ਪਾਇਆ ਨਹੀਂ। ਆਹੀ ਹਾਲ ਕਾਂਗਰਸ ਦਾ ਸੀ, ਉਹ ਉਹਨਾਂ ਨੇ ਵਧਾਤਾ ਸਾਰਾ ਕੁਝ, ਕੇਸ ਖਰਾਬ ਕਰਤੇ। ਤੁਸੀਂ ਆਪ ਦੇਖ ਲਓ, ਮੈਨੂੰ ਕਹਿਣ ਦੀ ਲੋੜ ਹੈ ਹੁਣ? ਪਹਿਲਾਂ ਕਹਿੰਦੇ ਸੀ ਵੱਡੀਆਂ ਮੱਛੀਆਂ ਨਹੀਂ ਫੜਦੇ, ਵੱਡੀਆਂ ਮੱਛੀਆਂ ਨਹੀਂ ਫੜਦੇ। ਜਿੱਦੇ ਵੱਡਾ ਫੜ ਲਿਆ, ਉਹਦੇ ਸਾਰੇ ਉਹਦੇ ਹੱਕ 'ਚ ਆ ਗਏ ਜੀ। ਹੁਣ ਇਹ ਕਹਿਣ ਦੀ ਲੋੜ ਹੈ ਵੀ ਕੌਣ ਰਲੇ ਹੋਏ ਸੀਗੇ? ਚੰਨੀ ਮਜੀਠੇ ਦੇ ਹੱਕ 'ਚ ਬੋਲਿਆ, ਬਾਜਵਾ ਮਜੀਠੇ ਦੇ ਹੱਕ 'ਚ ਬੋਲਿਆ, ਖੈਰਾ ਉਹ ਤਾਂ ਚਲੋ ਆਪ ਹੀ ਫਸੂ ਹੁਣ ਉਸੇ ਚੱਕਰ 'ਚ ਹੀ, ਉਹ ਵੀ ਹੱਕ 'ਚ ਬੋਲਿਆ, ਉਹ ਤਾਂ ਚਲੋ ਸਟਾਫ ਮੈਂਬਰ ਉਹਦਾ। ਬਿੱਟੂ ਉਹਦੇ ਹੱਕ 'ਚ ਬੋਲਿਆ, ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ। ਫਿਰ ਮੈਨੂੰ ਦੱਸੋ, ਪੰਜਾਬ ਨੂੰ ਬਚਾਉਣ ਵਾਲਾ ਕੌਣ ਸੀਗਾ ਬਈ, ਜੇ ਆਮ ਆਦਮੀ ਪਾਰਟੀ ਨਾ ਹੁੰਦੀ ਇੱਥੇ? ਸਾਰੇ ਹੀ ਰਲੇ ਹੋਏ ਨੇ। ਜਦੋਂ ਲੋਕਾਂ ਨੇ ਰੌਲਾ ਪਾਇਆ, ਸਭ ਤੋਂ ਪਹਿਲਾਂ ਚੰਨੀ ਮੁੱਕਰ ਗਿਆ, ਕਹਿੰਦਾ ਮੈਨੂੰ ਲੱਗਿਆ ਪ੍ਰਗਟ ਨੂੰ ਫੜਨ ਲੱਗੇ ਨੇ। ਲੈ, ਪ੍ਰਗਟ ਦਾ ਲੈਣਾ ਦੇਣਾ ਕੀ ਹੈ ਯਾਰ ਇਹ ਚ? ਮੈਨੂੰ ਲੱਗਦਾ ਉਹ ਪ੍ਰਗਟ ਨੂੰ ਫਸਾਉਣਾ ਚਾਹੁੰਦਾ ਹੋਣਾ। ਆਪਸ ਚ ਇਹਨਾਂ ਦਾ ਕੰਮ ਇਹਨਾਂ ਦਾ, ਕੋਈ ਕਿਧਰੇ ਨੂੰ, ਕੋਈ ਕਿਧਰੇ ਨੂੰ। ਸੋ ਇਹਨਾਂ ਦਾ ਨਾ, ਇਹਨਾਂ ਦਾ ਰੌਲਾ ਕੁਰਸੀਆਂ ਦਾ ਚੱਲ ਰਿਹਾ ਹੈ। ਆਪਣਾ ਰੌਲਾ ਪੰਜਾਬ ਨੂੰ ਦੁਬਾਰੇ ਤਰੱਕੀ ਦਾ ਚੱਲ ਰਿਹਾ ਹੈ, ਇਹਨਾਂ ਦਾ ਕੁਰਸੀਆਂ ਦਾ ਚੱਲ ਰਿਹਾ ਹੈ। ਕੋਈ ਕਿਸੇ ਨੂੰ ਉਂਗਲ ਲਾ ਜਾਂਦਾ, ਕੋਈ ਕਿਸੇ ਨੂੰ ਉਂਗਲ ਲਾ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਕੋਈ ਕਿਤੇ ਨਹੀਂ ਜਾਂਦਾ, ਕੋਈ ਕਿਸੇ ਨੂੰ ਜੁਆਇਨ ਕਰਾ ਜਾਂਦਾ, ਕੋਈ ਕਿਸੇ ਨੂੰ ਕਹਿੰਦਾ ਮੈਂ ਜੁਆਇਨ ਨਹੀਂ ਕਰਦਾ, ਮੈਂ ਇਹਨੂੰ ਮੰਨਦਾ ਹੀ ਨਹੀਂ ਇਹਦੀ ਜੁਆਇਨਿੰਗ। ਆਹ ਕੰਮ ਚੱਲ ਰਿਹਾ ਇਹਨਾਂ ਦਾ। ਕਦੇ ਪੰਜਾਬ ਬਾਰੇ ਸੋਚਿਆ ਨਾ? ਕਦੇ ਪੰਜਾਬ ਦੀ ਗੱਲ ਕੀਤੀ ਹੈ? ਨਾ। ਭਗਵੰਤ ਮਾਨ ਨੂੰ ਗਾਲਾਂ, ਕੇਜਰੀਵਾਲ ਨੂੰ ਗਾਲਾਂ, ਬਸ। ਕਹਿੰਦੇ ਐਂ ਗਾਲਾਂ ਕੱਢ ਕੇ ਆ ਜਾਂਗੇ ਅਸੀਂ। ਐਂ ਕਿਵੇਂ ਆ ਜਾਓਗੇ ਵੀ?